ਪੰਜਾਬ ਸਰਕਾਰ ਦੇ ਨੋਟਬੰਦੀ ਦੇ ਫੈਸਲੇ ਤੋਂ ਬਾਅਦ ਹਰ ਇੱਕ ਭਾਰਤ ਵਾਸੀ ਪਰੇਸ਼ਾਨ ਹੈ, ਭਾਵੇਂ ਉਹ ਪਿੰਡ ਦੇ ਵਿੱਚ ਰਹਿਣ ਵਾਲਾ ਹੋਵੇ ਜਾਂ ਸ਼ਹਿਰ ਦੇ ਵਿੱਚ। ਸ਼ਹਿਰਾਂ ਦੇ ਵਿੱਚ ਤਾਂ ATM ਅਤੇ ਬੈਂਕਾਂ ਦੇ ਬਾਹਰ ਲੰਬੀਆਂ ਕਤਾਰਾਂ ਦੇਖਣ ਨੂੰ ਮਿਲ ਰਹੀਆਂ ਨੇ, ਪਰ ਪਿੰਡਾਂ ਦੇ ਲੋਕਾਂ ਨੂੰ ਇਸ ਨੋਟਬੰਦੀ ਨੇ ਕਿਸ ਤਰ੍ਹਾਂ ਪ੍ਰਭਾਵਿਤ ਕੀਤਾ, ਇਸ ਬਾਰੇ ਅਸੀਂ ਜਾਣਨ ਲਈ ਅੱਜ ਅੰਮ੍ਰਿਤਸਰ ਲਾਹੌਰ ਜੋ ਰਾਸ਼ਟਰੀ ਮਾਰਗ ਹੈ, ਉੱਥੇ ਇੱਕ ਢਾਬਾ ਚਲਾਉਣ ਵਾਲੇ ਗੋਲਡੀ ਜੀ ਮੇਰੇ ਨਾਲ ਨੇ। ਉਹਨਾਂ ਤੋਂ ਜਾਣਦੇ ਹਾਂ ਕਿ ਪਿੰਡ ਵਾਸੀਆਂ ਨੂੰ ਅਤੇ ਜੋ ਲੋਕ ਪਿੰਡਾਂ ਦੇ ਵਿੱਚ ਕਾਰੋਬਾਰ ਕਰਦੇ ਨੇ, ਉਹਨਾਂ ਨੂੰ ਕੀ ਕੀ ਪਰੇਸ਼ਾਨੀਆਂ ਆ ਰਹੀਆਂ ਨੇ।
ਵੀਰ ਜੀ, ਬਹੁਤ ਪਰੇਸ਼ਾਨੀਆਂ ਨੇ ਇੱਥੇ। ਅਸੀਂ ਪਿਛਲੇ 8 ਸਾਲਾਂ ਤੋਂ ਕੰਮ ਕਰ ਰਹੇ ਹਾਂ। ਸਾਡੇ ਕੋਲ ਹਰ ਤਰ੍ਹਾਂ ਦਾ ਟੂਰਿਸਟ ਆਉਂਦਾ ਹੈ। ਟੂਰਿਸਟ ਦੇ ਕੋਲ ਹਮੇਸ਼ਾ ਹੀ ਜੋ ਘਰੋਂ ਨਿਕਲਦਾ, ਉਹਦੇ ਕੋਲ 500 ਹਜ਼ਾਰ ਦੇ ਨੋਟ ਹੁੰਦੇ ਨੇ, ਪਰ ਇਸ ਟਾਈਮ ਚੇਂਜ ਕਿਤੋਂ ਮਿਲ ਨਹੀਂ ਰਿਹਾ ਔਰ ਉਹ ਵੀ ਵਿਚਾਰੇ ਇੰਨੇ ਪਰੇਸ਼ਾਨ ਹੋ ਰਹੇ ਆ। ਉਹਨਾਂ ਦੇ ਨਾਲ ਛੋਟੇ ਛੋਟੇ ਬੱਚੇ ਨੇ, ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਚੇਂਜ ਦੀ ਵਜ੍ਹਾ ਦੇ ਨਾਲ। ਇੱਕ ਸਰਦੀਆਂ ਦਾ ਸੀਜ਼ਨ ਹੈ, ਹੁਣ ਬੱਚੇ ਸਕੂਲ ਜਾਣੇ, ਉਹਨਾਂ ਨੂੰ ਸਰਦੀਆਂ ਵਾਸਤੇ ਵਰਦੀਆਂ ਚਾਹੀਦੀਆਂ ਜਾਂ ਕੁਛ, ਉਹ ਵੀ ਕਿਤੋਂ ਨਹੀਂ ਮਿਲ ਰਹੀਆਂ। ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰ ਰਿਹਾ ਹੈ।
ਮੇਰੇ ਨਾਲ ਗੁਰਦੇਵ ਸਿੰਘ ਜੀ ਨੇ। ਗੁਰਦੇਵ ਜੀ, ਤੁਸੀਂ ਖੇਤੀਬਾੜੀ ਦੇ ਕਿੱਤੇ ਦੇ ਨਾਲ ਜੁੜੇ ਹੋ, ਪਿੰਡ ਦੇ ਵਿੱਚ ਰਹਿਣ ਵਾਲੇ ਹੋ। ਇੱਥੋਂ ATM ਕਿੰਨੀ ਦੂਰ ਹੈ ਔਰ ਕੀ ਕੀ ਦਿੱਕਤ ਤੁਹਾਨੂੰ ਪੇਸ਼ ਆ ਰਹੀ ਹੈ ਪੈਸੇ ਕਢਵਾਉਣ ਲਈ?
ਵੀਰ ਜੀ, ਇੱਥੋਂ 4 ਕਿਲੋਮੀਟਰ ਬੈਂਕ ਆ। ਸਵੇਰ ਤੋਂ 7 ਵਜੇ ਨੂੰ ਲਾਈਨ 'ਚ ਲੱਗਣਾ ਪੈਂਦਾ ਆ ਤੇ ਮਤਲਬ ਟਾਈਮ ਨਹੀਂ ਲੱਗਦਾ ਵੀ ਜੇ ਉਹਨਾਂ ਦਾ ਚੇਂਜ ਮਿਲ ਜਾਵੇ। ਮਿਲਦਾ ਹੀ ਨਹੀਂ ਹੈ ਪਹਿਲੇ ਨੰਬਰ 'ਤੇ। ਜੇ ਮਿਲਦਾ ਆ ਤੇ ਉਹ ਥੋੜ੍ਹਾ ਮਿਲਦਾ, ਫਿਰ ਅਗਲੇ ਦਿਨ ਲਾਈਨ 'ਚ ਲੱਗਣਾ ਪੈਂਦਾ ਤੇ ਬਹੁਤ ਪਰੇਸ਼ਾਨੀਆਂ ਆਉਂਦੀਆਂ ਵੀਰ ਜੀ, ਕੁਛ ਕਹਿ ਨਹੀਂ ਸਕਦੇ। ਬੱਚਿਆਂ, ਜਿਵੇਂ ਵੀਰ ਜੀ ਉਹਨਾਂ ਦੱਸਿਆ ਵੀ ਬੱਚਿਆਂ ਦੀਆਂ ਯੂਨੀਫਾਰਮ ਹੋਰ ਹੈ, ਅਦਰਵਾਈਜ਼ ਬਥੇਰੇ ਖਰਚੇ ਹੈਗੇ ਆ। ਜਿੱਥੇ ਜਾਂਦੇ ਆ, ਦੁਕਾਨਦਾਰ ਵਿਚਾਰੇ ਜਿਹੜੇ ਜਿੰਨੇ ਵੀ ਹੈਗੇ ਆ, ਸਭ ਕਾਰੋਬਾਰ ਠੱਪ ਹੋਏ ਪਏ ਆ। ਜਿਹਨੂੰ 500 ਦਾ ਨੋਟ ਵਿਖਾਉਂਦੇ ਆ, 1000 ਦਾ, ਉਹ ਲੈ ਨਹੀਂ ਰਿਹਾ ਤੇ ਬਹੁਤ ਹੀ ਕਾਰੋਬਾਰ ਠੱਪ। ਸਬਜ਼ੀ ਲੈਣ ਦੇ ਲਈ ਪਰੇਸ਼ਾਨੀ ਆ ਰਹੀ ਆ, ਦੁਕਾਨ ਕਰਿਆਨੇ ਦੇ, ਰਾਸ਼ਨ ਦੀ ਆ, ਦੁੱਧ ਦੇ ਆ, ਕਿਸੇ ਵੀ ਲਾਈਨ 'ਚ ਜਾਂਦੇ ਆ, ਉਹ 500 ਹਜ਼ਾਰ ਦਾ ਨੋਟ ਲੈ ਨਹੀਂ ਰਿਹਾ ਵੀਰ ਜੀ, ਤੇ ਉਹਨਾਂ ਦੇ ਵੀ ਕਾਰੋਬਾਰ ਠੱਪ ਹੋ ਰਿਹਾ ਆ ਤੇ ਜਿਹੜੇ ਉਹ ਮਤਲਬ ਕਮਾਉਣਾ ਉਹ ਖਾਣਾ ਤੇ ਵੀਰ ਜੀ ਇਸ ਵਕਤ ਬਹੁਤ ਹੀ ਪਰੇਸ਼ਾਨੀ ਦੀ ਪਰੇਸ਼ਾਨੀ ਆ।
ਹੋਰ ਵੀ ਪਿੰਡ ਵਾਸੀ ਨੇ। ਤੁਸੀਂ ਇਹ ਦੱਸੋ ਭਾਜੀ, ਜੋ ਨੋਟਬੰਦੀ ਦਾ ਫੈਸਲਾ ਸਰਕਾਰ ਨੇ ਲਿਆ, ਇਸ ਫੈਸਲੇ ਨੂੰ ਤੁਸੀਂ ਕਿੱਦਾਂ ਦੇਖਦੇ ਹੋ ਔਰ ਆਮ ਆਦਮੀ ਦੇ ਜਨਜੀਵਨ ਤੇ ਇਹਦਾ ਕੀ ਅਸਰ ਪਿਆ?
ਆਮ ਆਦਮੀ ਦੇ ਜਨਜੀਵਨ ਤੇ ਬਹੁਤ ਅਸਰ ਪੈ ਰਿਹਾ ਜੀ ਅਜੇ ਤਾਂ, ਕਿਉਂਕਿ ਸਵੇਰ ਤੋਂ ਉਹਨੂੰ ਲਾਈਨ 'ਚ ਲੱਗਣਾ ਪੈਂਦਾ ਵਾ, ਸਾਰੀ ਦਿਹਾੜੀ ਉਹਦੀ ਲਾਈਨ 'ਚ ਲੰਘ ਜਾਂਦੀ ਹੈ। ਕਿਸੇ ਵੇਲੇ ਬੈਂਕ ਬੰਦ ਹੋ ਜਾਂਦਾ, ਕਿਸੇ ਵੇਲੇ ਪੈਸੇ ਖਤਮ ਹੋ ਜਾਂਦੇ ਆ ਤੇ ਉਹ ਆਪਣਾ ਸਮਾਨ ਖਰੀਦਣ ਵਾਸਤੇ ਬਹੁਤ ਪਰੇਸ਼ਾਨ ਹੋਣਾ ਪੈਂਦਾ ਉਹਨੂੰ। ਹਾਲ ਦੀ ਘੜੀ ਤੇ ਅਜੇ ਆਮ ਆਦਮੀ ਬਹੁਤ ਪਰੇਸ਼ਾਨ ਆ ਤੇ ਆਉਣ ਵਾਲੇ ਸਮੇਂ 'ਚ ਇਹਦੇ ਕੀ ਨਤੀਜੇ ਨਿਕਲਣਗੇ, ਇਹਦੇ ਬਾਰੇ ਕੁਝ ਕਿਹਾ ਨਹੀਂ ਜਾ ਸਕਦਾ, ਕਿਉਂਕਿ ਜਿੱਦਾਂ ਮੋਦੀ ਸਾਹਿਬ ਨੇ ਕਿਹਾ ਵਾ ਵੀ ਆਮ ਆਦਮੀ ਤੇ ਹੁਣ ਪਰੇਸ਼ਾਨ ਹੋਣ ਡਿਆ ਵਾ, ਪਰ ਜਿਹੜਾ ਸ਼ਾਹੂਕਾਰ ਆ ਉਹ ਆਉਣ ਵਾਲੇ ਸਮੇਂ 'ਚ ਪਰੇਸ਼ਾਨ ਹੋਊਗਾ। ਹੁਣ ਇਹਦੇ ਕੀ ਨਤੀਜੇ ਨਿਕਲਣਗੇ, ਇਹਦੇ ਬਾਰੇ ਕੁਝ ਨਹੀਂ ਕਹਿ ਸਕਦੇ ਜੀ।
ਇਹ ਹਨ ਉਹ ਪਿੰਡ ਵਾਸੀ ਜੋ ਮਿਹਨਤਕਸ਼ ਇਨਸਾਨ ਨੇ ਔਰ ਮਿਹਨਤ ਕਰਕੇ, ਦਿਹਾੜੀ ਕਰਕੇ ਆਪਣਾ ਘਰ-ਬਾਰ ਚਲਾਉਂਦੇ ਨੇ, ਪਰ ਸਰਕਾਰ ਦੇ ਫੈਸਲੇ ਤੋਂ ਬਾਅਦ ਇਹਨਾਂ ਨੂੰ ਲਗਾਤਾਰ ਪਰੇਸ਼ਾਨ ਹੋਣਾ ਪੈ ਰਿਹਾ। ਹਾਲਾਂਕਿ ਲੋਕਾਂ ਦਾ ਇਹ ਵੀ ਕਹਿਣਾ ਕਿ ਸਰਕਾਰ ਅਤੇ ਖਾਸ ਕਰਕੇ ਜੋ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਫੈਸਲਾ ਲਿਆ, ਉਸ ਦਾ ਸਵਾਗਤ ਤਾਂ ਕਰਦੇ ਨੇ, ਪਰ ਪੂਰਾ ਦਿਨ ਇਹਨਾਂ ਨੂੰ ਬੈਂਕਾਂ ਦੇ ਬਾਹਰ ਲਾਈਨਾਂ ਦੇ ਵਿੱਚ ਖੜਾ ਹੋਣਾ ਪੈਂਦਾ। ਜੇਕਰ ਇਸੇ ਤਰ੍ਹਾਂ ਇਹ ਲਾਈਨਾਂ ਦੇ ਵਿੱਚ ਸਾਰੀ ਦਿਹਾੜੀ ਕੱਢ ਦੇਣਗੇ ਤਾਂ ਕਿਸ ਤਰ੍ਹਾਂ ਆਪਣਾ ਘਰ-ਬਾਰ ਚਲਾਉਣਗੇ ਅਤੇ ਕੀ ਕਮਾਉਣਗੇ ਤੇ ਕੀ ਖਾਣਗੇ? ਰਾਜੀਵ ਸ਼ਰਮਾ, ABP Sanjha, Attari.